ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਤੁਹਾਨੂੰ ਪਤਾ ਵੀ ਦੋ ਤੇ ਤਿੰਨ ਤਰੀਕ ਨੂੰ ਰਾਜਪੁਰੇ ਦੇ ਵਿੱਚ ਬਹੁਤ ਵੱਡਾ ਮੇਲਾ ਹੋਣ ਜਾ ਰਿਹਾ। ਉਸ ਮੇਲੇ ਦੇ ਉੱਤੇ ਆਪਾਂ ਵੀ ਪਹੁੰਚ ਰਹੇ ਹਾਂ, ਮਤਲਬ ਪ੍ਰਾਈਮ ਐਗਰੋ ਕੰਪਨੀ ਵੀ ਆਪਣੀ ਪਹੁੰਚ ਰਹੀ ਆ। ਤੇ ਉਸ ਮੇਲੇ ਦੇ ਉੱਤੇ ਅੱਠ ਫੁੱਟ ਦਾ ਰੋਟਾਵੇਟਰ ਆਪਾਂ ਕਿਸੇ ਇੱਕ ਕਿਸਾਨ ਨੂੰ ਬਿਲਕੁਲ ਮੁਫਤ ਦੇ ਵਿੱਚ ਦੇ ਦੇਣਾ। ਉਹ ਕਿਵੇਂ ਲੈਣਾ ਤੁਸੀਂ, ਉਹ ਤੁਹਾਨੂੰ ਦੱਸ ਦਈਏ ਵੀ ਮੁਫਤ ਦੇ ਵਿੱਚ ਕਿਵੇਂ ਆ। ਹਜ਼ਾਰ ਰੁਪਇਆ ਦੇ ਕੇ ਤੁਸੀਂ ਰੋਟਾਵੇਟਰ ਦੀ ਬੁਕਿੰਗ ਕਰਾਉਣੀ ਆ। ਚਾਹੇ ਤੁਸੀਂ ਰੋਟਾਵੇਟਰ ਲੈਂਦੇ ਹੋ ਤਿੰਨ ਸਤੰਬਰ ਤੱਕ, ਚਾਹੇ ਤੁਸੀਂ ਬੁੱਕ ਕਰਾਉਣੇ ਆ। ਬੁੱਕ ਮਤਲਬ ਬੁੱਕ ਕਰਵਾਤਾ, ਜਦੋਂ ਮਰਜ਼ੀ ਫਿਊਚਰ ਆਉਣ ਵਾਲੇ ਸਮੇਂ ਦੇ ਵਿੱਚ ਸਾਲ ਡੇਢ ਸਾਲ ਬਾਅਦ ਜਦੋਂ ਵੀ ਤੁਸੀਂ ਲੈਂਦੇ ਆ ਤਾਂ ਤੁਹਾਡਾ ਹਜ਼ਾਰ ਰੁਪਇਆ ਉਸ ਰੋਟਾਵੇਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ। ਜੇ ਤੁਸੀਂ ਸਾਡੇ ਕੋਲੋਂ ਮੋਟਰ ਸਟਾਰਟਰ ਵੀ ਲੈਂਦੇ ਆ ਤਾਂ ਤਾਂ ਵੀ ਇਹਦੇ ਵਿੱਚੋਂ ਤੁਹਾਨੂੰ ਉਹ ਹਜ਼ਾਰ ਰੁਪਇਆ ਡਿਸਕਾਊਂਟ ਹੋ ਜੂ। ਉਹ ਹਜ਼ਾਰ ਰੁਪਇਆ ਦਾ ਤੁਹਾਨੂੰ ਇੱਕ ਟੋਕਨ ਮਿਲੂਗਾ, ਟੋਕਨ ਤੁਹਾਡਾ ਰੋਟਾਵੇਟਰ ਦੇ ਵਿੱਚ ਆ ਜਾਣਾ। ਜਦੋਂ ਵੀ ਤੁਸੀਂ ਮੇਲੇ ਦੇ ਉੱਤੇ ਆਓਗੇ, ਮੇਲੇ ਦੇ ਉੱਤੇ ਲਾਈਵ ਆਪਾਂ ਚਲਾਵਾਂਗੇ ਤਾਂ ਕਿਸੇ ਇੱਕ ਕਿਸਾਨ ਨੂੰ ਉਹ ਰੋਟਾਵੇਟਰ ਮਿਲ ਸਕਦਾ ਜੀ। ਤੇ ਹੁਣ ਤੁਹਾਨੂੰ ਦੱਸ ਦਈਏ ਵੀ ਤੁਸੀਂ ਬੁਕਿੰਗ ਕਰਾਉਣੀ ਕਿਵੇਂ ਆ। ਸਕਰੀਨ ਦੇ ਉੱਤੇ ਵੀ ਨੰਬਰ ਦਿੱਤੇ ਹੋਇਆ ਤੇ ਇਹ ਵੀ ਨੰਬਰ ਆ। ਸਕੈਨਰ ਤੁਹਾਨੂੰ ਮਿਲੂਗਾ, ਸਕੈਨਰ ਦੇ ਉੱਤੇ ਤੁਸੀਂ ਪੇਮੈਂਟ ਕਰਕੇ ਬੁੱਕ ਕਰਵਾ ਸਕਦੇ ਹੋ। ਆਪਦਾ ਟਰੈਕਟਰ ਨੰਬਰ, ਮਾਡਲ ਨੰਬਰ ਆ ਤਾਂ ਉਹ ਦੱਸ ਦੇਣਾ ਤੇ ਜਿਹੜਾ ਸਾਈਜ਼ ਲੈਣਾ ਤੁਸੀਂ। ਜੇ ਤੁਹਾਨੂੰ ਮਤਲਬ ਅੱਠ ਫੁੱਟ ਨਿਕਲਦਾ ਵੀ ਆ ਤਾਂ ਤੁਸੀਂ ਨੌ ਲੈਣਾ, ਤਾਂ ਜਿਹੜੀ ਬਾਅਦ ਦੀ ਪੇਮੈਂਟ ਆ ਉਹ ਦੇ ਕੇ ਤੁਸੀਂ ਨੌ ਵੀ ਲੈ ਸਕਦੇ ਹੋ। ਹੁਣ ਤੁਹਾਨੂੰ ਕੁਆਲਿਟੀ ਦੱਸ ਦਈਏ, ਪ੍ਰਾਈਮ ਐਗਰੋ ਤਪਾ ਮੰਡੀ ਦੇ ਵਿੱਚ ਵੀ ਆ ਤੇ ਆਪਣਾ ਯੂਪੀ ਦੇ ਪੂਰਨਪੁਰ ਦੇ ਵਿੱਚ ਵੀ ਆਫਿਸ ਆ। ਜਿਹੜਾ ਅੱਠ ਫੁੱਟ ਦਾ ਸਾਈਜ਼ ਆ ਉਹਦੇ ਵਿੱਚ ਸੱਠ ਬਲੇਡ ਹੋਣਗੇ। ਤਾਇਓ ਕੰਪਨੀ ਦਾ ਸਪਰਿੰਗ ਸਟੀਲ ਦਾ ਜਿਹੜਾ ਹੈਗੀ ਕੁਆਲਿਟੀ ਲੱਗੀ ਹੋਈ ਆ। ਸਾਈਡ ਪਲੇਟਾਂ ਹੋਣਗੀਆਂ ਦਸ ਐਮ ਐਮ ਦੀਆਂ, ਬਾਡੀ ਪੰਜ ਐਮ ਐਮ ਦੇ ਵਿੱਚ ਹੋਊਗੀ। ਸਾਈਡ ਗੇਅਰ ਆ ਜਿਹੜਾ ਇੱਕੀ ਛੱਤੀ ਅਠਾਈ ਦਾ, ਪੂਰਾ ਹੈਵੀ ਦੇ ਵਿੱਚ ਮਾਡਲ ਆ। ਦੋ ਸਾਲ ਦੀ ਗਾਰੰਟੀ ਹੋਊਗੀ ਗੇਅਰ ਦੀ, ਬੈਰਿੰਗ ਦੀ, ਸੀਲਾਂ ਦੀ। ਦਿੱਤੇ ਹੋਏ ਨੰਬਰਾਂ ਤੇ ਉੱਤੇ ਸੰਪਰਕ ਕਰ ਲਓ। ਯੂਪੀ ਦੇ ਵਿੱਚ ਲੈਣਾ, ਯੂਪੀ ਦੇ ਵਿੱਚ ਪੂਰਨਪੁਰ ਤੋਂ ਮਿਲ ਜੂਗਾ। ਪ੍ਰਾਈਮ ਐਗਰੋ ਜਿਹੜੀ ਪੰਜਾਬ ਦੀ ਬ੍ਰਾਂਚ ਆਪਣੀ ਤਪਾ ਮੰਡੀ ਦੇ ਵਿੱਚ ਆ, ਤੁਸੀਂ ਇੱਥੇ ਆ ਕੇ ਵੀ ਬੁੱਕ ਕਰਵਾ ਸਕਦੇ ਹੋ ਤੇ ਫੋਨ ਦੇ ਉੱਤੇ ਵੀ ਬੁੱਕ ਕਰਵਾ ਸਕਦੇ ਹੋ। ਜ਼ਰੂਰ ਪਹੁੰਚਣਾ ਤਿੰਨ ਤਰੀਕ ਨੂੰ ਰਾਜਪੁਰਾ ਮੇਲੇ ਦੇ ਉੱਤੇ, ਅੱਠ ਫੁੱਟ ਰੋਟਾਵੇਟਰ ਤੁਹਾਡਾ ਹੋ ਸਕਦਾ। ਜਲਦੀ ਕਰੋ, ਜਿਹੜੀ ਹੈਗੀ ਬੁਕਿੰਗ ਪਾ ਲਓ। ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।